ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅੱਜ ਸ਼ਾਹਕੋਟ ਹਲਕੇ ਦੇ ਅਧੀਨ ਜਿਹੜਾ ਅਸੀਂ ਇੱਕ ਹਲਕਾ ਇੰਚਾਰਜ ਦਾ ਇੰਦਰ ਪੰਡੋਰੀ, ਉਹਨਾਂ ਦੇ ਜਿਹੜਾ ਇੱਕ ਮਸਲਾ ਸੀਗਾ ਰੀਓਵਾਲ ਦਾ ਪਿੰਡ ਦਾ, ਉਹ ਵੀ ਸਾਡੇ ਜੁੜੇ ਦੋਨੇ ਸਮਾਜਾਂ ਦੇ ਵਿਚਕਾਰ ਸੀਗਾ, ਰਵਿਦਾਸੀਆ ਸਮਾਜ ਤੇ ਵਾਲਮੀਕੀ ਸਮਾਜ ਦੇ, ਤੇ ਜਿਹੜੀ ਜਗ੍ਹਾ ਦਾ ਉਹਨਾਂ ਦਾ ਵਟਾਂਦਰਾ ਕਰਕੇ ਸਾਰਿਆਂ ਨੂੰ ਜਿਹੜਾ ਸਹਿਮਤੀ ਦੇ ਨਾਲ ਫੈਸਲਾ ਕੀਤਾ। ਤੇ ਉਸ ਤੋਂ ਬਾਅਦ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਅੱਜ ਮਹਿਤਪੁਰ ਦੇ ਵਿੱਚ ਆਏ ਸੀਗੇ, ਜਿੱਥੇ ਪਿੱਛੇ ਤੁਸੀਂ ਦੇਖ ਸਕਦੇ ਜਿਹੜਾ ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਮ ਤੇ ਚੌਂਕ ਜਿਹੜਾ ਮਹਿਤਪੁਰ ਦੇ ਵਿੱਚ ਰੱਖਿਆ ਗਿਆ। ਸੋ ਕਈ ਸਾਥੀਆਂ ਨਾਲ ਵਿਚਾਰ ਵਟਾਂਦਰਾ ਹੋਈ ਆ ਵੀ ਇੱਥੇ ਜਿਹੜਾ ਚੌਂਕ ਜਿਹੜਾ ਆ ਬਾਬਾ ਸਾਹਿਬ ਦੇ ਨਾਂ ਤੇ ਬੋਰਡ ਤਾਂ ਲੱਗਾ ਆ, ਇਹਨੂੰ ਜਿਹੜਾ ਸੁੰਦਰੀਕਰਨ ਕਰਕੇ ਚੌਂਕ ਨੂੰ ਗੋਲਾਈ ਵਿੱਚ ਇੱਥੇ ਜਿਹੜਾ ਬਾਬਾ ਸਾਹਿਬ ਅੰਬੇਡਕਰ ਜੀ ਦਾ ਸਟੈਚੂ ਜਿਹੜਾ ਆ ਉਹ ਲਾਇਆ ਜਾਵੇ। ਸੋ ਸਾਰੇ ਸਾਥੀਆਂ ਨੇ ਜਿਹੜਾ ਇਹੀ ਕਿਹਾ ਵੀ ਆਪਾਂ ਇਹਨੂੰ ਜਲਦੀ ਹੀ ਇਹਦੀ ਸ਼ੁਰੂਆਤ ਕਰਾਂਗੇ। ਸਾਡੇ ਵੀ ਜੋ ਪਿੱਛੇ ਦੁਕਾਨ ਜਿਹੜੀ ਹੈਗੀ ਆ, ਉਹਦੇ ਨਾਲ ਕੱਲ੍ਹ ਗੱਲਬਾਤ ਕਰਕੇ ਉਹ ਜਿਹੜਾ ਉਹਨੂੰ ਕਿਹਾ ਜਾਊਗਾ ਵੀ ਤੁਸੀਂ ਆਪਣੀ ਦੁਕਾਨ ਜਿਹੜੀ ਹੋਰ ਪਾਸੇ ਵੀ ਆਪਣਾ ਕਾਰੋਬਾਰ ਖੋਲ੍ਹ ਲਾ, ਵੀ ਇੱਥੇ ਚੌਂਕ ਜਿਹੜਾ ਆ ਉਹ ਸੁਚਾਰੂ ਢੰਗ ਨਾਲ ਆਪਾਂ ਸ਼ੁਰੂ ਕਰਾ ਸਕੀਏ। ਕੱਲ੍ਹ ਹੀ ਜਿਹੜਾ ਇਹ ਚੀਜ਼ ਦਾ ਫੈਸਲਾ ਜਿਹੜਾ ਉਹ ਲਿਆ ਜਾਊਗਾ। ਇੱਥੇ ਦੇ ਸਾਡੇ ਵੀਰ ਅਸ਼ਵਨੀ ਮਹਿਤਪੁਰ, ਉਹਨਾਂ ਨਾਲ ਵੀ ਗੱਲਬਾਤ ਹੋਈ ਆ ਤੇ ਸਾਡੇ ਅਸ਼ੋਕ ਜੀ ਚੌਹਾਨ ਸਾਹਿਬ ਨੇ ਹੋਈ ਆ, ਦੀਪਾ ਜੀ ਸਾਡੇ ਨਾਲ ਖੜ੍ਹੇ ਆ ਤੇ ਹੋਰ ਸਾਡੇ ਸਾਥੀ ਜਿਹੜੇ ਆ ਇੱਥੇ ਦੇ ਮਹਿਤਪੁਰ ਦੇ ਸਾਰੇ ਸਾਥੀ ਖੜ੍ਹੇ ਆ, ਬੀਓਵਾਲ ਦੇ ਪਿੰਡ ਦੇ ਖੜ੍ਹੇ ਆ। ਸੋ ਅਸੀਂ ਇਹ ਵੀ ਇਹੀ ਚਾਹੁੰਦੇ ਆ ਵੀ ਜਦੋਂ ਇੱਥੇ ਵੀ ਮਸਲਾ ਪਤਾ ਚੱਲਿਆ ਵੀ ਆਪਣੇ ਹੀ ਸਮਾਜ ਦਾ ਬੰਦਾ ਦੁਕਾਨਦਾਰ ਆ, ਸਮਾਂ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਾਂਝੇ ਆ, ਸਾਰੇ ਸਮਾਜ ਦੇ ਆ, ਕਿਉਂਕਿ ਜੇ ਸੰਵਿਧਾਨ ਲਿਖਣ ਦੇ ਬਾਅਦ ਸਾਨੂੰ ਸਾਰਿਆਂ ਨੂੰ ਅਧਿਕਾਰ ਮਿਲਿਆ ਤੇ ਉਹਨਾਂ ਦੀ ਆਪਾਂ ਸ਼ਾਨ ਦੇ ਵਿੱਚ ਜਿਹੜਾ ਸਟੈਚੂ ਵੀ, ਉਹਨਾਂ ਦੀ ਜਿਹੜੀ ਸਟੈਚੂ ਲੱਗਣਾ, ਸੋ ਆਪਾਂ ਨੂੰ ਚਾਹੀਦਾ ਵੱਡਾ ਦਿਲ ਕਰਕੇ ਦੁਕਾਨਦਾਰ ਨੂੰ ਵੀ ਜਿਹੜਾ ਇਹ ਜਗ੍ਹਾ ਆ ਉਹ ਆਪਣੇ ਆਪ ਹੀ ਸਵੇਰੇ ਜਿਹੜਾ ਦੂਸਰੇ ਪਾਸੇ ਲਿਜਾ ਕੇ ਉਹ ਆਪ ਸਮਾਂ ਕੇ ਵਾਈਟ ਕਰੇ ਵੀ ਮੈਂ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਸਟੈਚੂ ਲੱਗਾ ਸੀਗਾ ਉੱਥੇ ਲੱਗਣਾ ਆ, ਇਸ ਕਰਕੇ ਆਪਣੀ ਦੁਕਾਨ ਮੈਂ ਇੱਥੇ ਲੈ ਗਿਆ। ਉਹ ਆਪਣਾ ਵੱਡਾ ਦਿਲ ਕਰਕੇ ਆਪ ਕਰੇ, ਲੋਕਾਂ ਨੇ ਕਹਿਣਾ ਬਹੁਤ ਵਧੀਆ ਜੀ ਵੀ ਇਹਨਾਂ ਨੇ ਵੀ ਸਮਾਜ ਦੀ ਅੱਗੇ ਜਿਹੜੀ ਗੱਲ ਕੀਤੀ ਆ। ਸੋ ਆਪਾਂ ਵੀ ਇਹੀ ਚਾਹੁੰਦੇ ਆ ਵੀ ਸਾਡਾ ਵੀ ਜੋ ਦੁਕਾਨਦਾਰ ਹੈਗਾ ਉਹ ਆਪਣੇ ਆਪ ਹੀ ਕੱਲ੍ਹ ਨੂੰ ਵਾਈਟ ਕਰਕੇ ਜਿਹੜੀ ਆਪਣੀ ਜਗ੍ਹਾ ਆ, ਕੋਈ ਵੱਡੀ ਗੱਲ ਤਾਂ ਹੈ ਨਹੀਂ ਉਹ, ਇੱਥੇ ਜਿਹੜੀ ਚੀਜ਼ ਸਬਜ਼ੀ ਵੇਚਦਾ ਆ ਉਹ ਆਪਾਂ ਨਾਲ ਹੋਰ ਕਿਤੇ ਵੇਚ ਸਕਦੇ ਆ, ਕੋਈ ਵੱਡੀ ਗੱਲ ਨਹੀਂ ਵੀ ਇਹ ਤਾਂ ਇਹ ਵੱਡਾ ਦਿਲ ਤਾਂ ਕਰਨਾ ਹੀ ਪੈਣਾ। ਸੋ ਸਾਰਿਆਂ ਦੀ ਮਹਿਤਪੁਰ ਹਲਕਿਆਂ ਦੀ ਸਾਰਿਆਂ ਦੀ ਮੰਗ ਸੀ, ਜਿੱਥੇ ਆਪਾਂ ਇਹਦਾ ਨਿਸ਼ਾਨ ਸਾਹਿਬ ਚੜ੍ਹਿਆ, ਉੱਪਰ ਝੰਡਾ ਚੁੱਕਿਆ, ਇੱਥੇ ਨਿਸ਼ਾਨ ਲੱਗਾ ਆ, ਇਹ ਸਾਡਾ ਹੀ ਫਰਜ਼ ਬਣਦਾ ਇਹਨੂੰ ਵਧੀਆ ਤਰੀਕੇ ਨਾਲ ਰੰਗ ਰੋਗਨ ਕਰਕੇ ਚੌਂਕ ਨੂੰ ਜਿਹੜਾ ਸੁੰਦਰੀਕਰਨ ਕਰ ਸਕੀਏ। ਸੋ ਕੱਲ੍ਹ ਜਿਹੜੀ ਇਹਦੀ ਸ਼ੁਰੂਆਤ ਜਿਹੜੀ ਆ ਉਹ ਕੀਤੀ ਜਾਊਗੀ। ਸੋ ਸਾਰਿਆਂ ਨੂੰ ਜੈ ਭੀਮ,
ਜੈ ਭਾਰਤ।